ਮੈਂ ਨਾ ਘਰਦਿਆਂ ਨਾਲ ਲੜ ਕੇ ਮੈਂ ਵਿਆਹ ਕਰਾ ਲਿਆ ਸੀ ਦੂਜੀ ਥਾਂ ਤੇ।
ਅੱਛਾ ਜੀ।
ਤੇ ਮੈਂ ਉਹ ਸੰਦੀਪ ਦੇ ਕੋਲੇ ਚਲੀ ਗਈ ਸੀ।
ਅੱਛਾ ਜੀ।
ਸੰਦੀਪ ਤੋਂ ਬਾਅਦ ਮੇਰਾ ਜੀਅ ਨਹੀਂ ਲੱਗਿਆ ਉੱਥੇ।
ਅੱਛਾ ਜੀ।
ਮੈਂ ਬੱਚਿਆਂ ਕੋਲ ਜਾਣਾ ਚਾਹੁੰਦੀ ਸੀ।
ਹਾਂਜੀ।
ਇਹਨਾਂ ਨੇ ਘਰੇ ਆ ਕੇ ਮੇਰੇ ਕੁੱਟਮਾਰ ਕੀਤੀ। ਮੈਂ ਪਰਸੋਂ ਆਈ ਸੀ ਵੀਰਵਾਰ, ਅੱਜ ਕੁੱਟਮਾਰ ਕੀਤੀ ਇਹਨਾਂ ਨੇ ਮੇਰੇ ਨਾਲ।
ਅੱਛਾ ਜੀ। ਨਹੀਂ, ਕਿੰਨਾ ਟਾਈਮ ਤੁਸੀਂ ਰਹੇ ਆ? ਕੀ ਗੱਲ ਕੀ ਹੋਈ ਸੀਗੀ?
ਮੈਨੂੰ 4 ਕੁ ਮਹੀਨੇ ਹੋਏ ਜੀ ਉੱਥੇ ਰਹਿੰਦੀ ਨੂੰ।
ਅੱਛਾ ਜੀ।
ਬਸ ਮੈਂ ਉੱਥੋਂ ਆ ਗਈ ਸੀ।
ਅੱਛਾ ਜੀ। ਹੁਣ ਕਿਹਨੇ ਕੁੱਟਮਾਰ ਕੀਤੀ? ਕੌਣ ਸੀ ਉਹ?
ਸੰਦੀਪ।
ਕੌਣ ਸੀ, ਕੀ ਨਾਂ ਕੀ ਉਹਨਾਂ ਦੇ?
ਸੰਦੀਪ ਜੀ।
ਕਿੱਥੇ ਰਹਿੰਦੇ ਉਹ? ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਤਿੰਨ ਚ ਰਹਿੰਦੇ, ਉਹ ਦੋ ਚ ਰਹਿੰਦੇ ਆ।
ਕੁਝ ਸਮਾਂ ਪਹਿਲਾਂ ਦੀ ਗੱਲ ਹੈ, ਪਰਮਿੰਦਰ ਸਿੰਘ ਨਾਂ ਦਾ ਵਿਅਕਤੀ ਹੈ ਤੇ ਆਪਦੇ ਪਰਿਵਾਰ ਨਾਲ ਆਪਣੇ ਘਰ 'ਚ ਰਹਿ ਰਿਹਾ ਸੀਗਾ। ਤਾਂ ਫਿਰ ਉੱਥੇ ਸੰਦੀਪ, ਮਣੀ ਤੇ ਸ਼ੰਕਰ ਨਾਂ ਦੇ ਵਿਅਕਤੀਆਂ ਨੇ ਹਮਲਾ ਕੀਤਾ, ਜਿਹੜੀ ਇਹਦੇ ਹੈੱਡ ਇੰਜਰੀ ਆ, ਸਿਰ ਸੱਟ ਲੱਗੀ ਹੈ, ਜਿਹਦੇ ਵਿੱਚ ਇਹਨਾਂ ਦੀ ਪਰਮਿੰਦਰ ਜੀ ਦੀ ਇਹਨਾਂ ਦੀ ਜਿਹੜੀ ਡੈਥ ਹੋ ਗਈ। ਇਹਨਾਂ ਦੀ ਉਮਰ 42 ਸਾਲ ਸੀ। ਇਹਨਾਂ ਦੀ ਵਾਈਫ ਜਿਹੜੀ ਉਹਦੀ ਉਮਰ 31 ਸਾਲ ਆ, ਉਹ ਜ਼ਖਮੀ ਹੈਗੇ ਆ। ਤੇ ਇਹਦਾ ਬੇਟਾ ਗੁਰਪ੍ਰੀਤ 14 ਸਾਲ ਦਾ ਜੀ ਤੇ ਬੇਟੀ ਆ ਹਰਸ਼ਪ੍ਰੀਤ 17 ਸਾਲ।
ਸਰ, ਇਹ ਹੋਇਆ ਕੀ ਸੀਗਾ? ਕੀ ਮਾਮਲਾ ਕੀ ਸੀਗਾ? ਕਿਉਂ ਹੋਇਆ?
ਇਹ ਆਪਸੀ ਡਿਸਪਿਊਟ, ਕੋਈ ਮੈਰਿਜ ਵਗੈਰਾ ਪਹਿਲਾਂ ਇਹਨਾਂ ਨੇ ਰੀਮੈਰਿਜ ਹੋਈ ਸੀਗੀ, ਉਸ ਚੱਕਰ ਦੇ ਵਿੱਚ ਇਹਨਾਂ ਦੀ ਸਾਰੀ ਗੱਲਬਾਤ ਹੋਈ ਹੈ ਜੀ। ਅਜੇ ਪ੍ਰਾਇਮਰੀ ਇਨਫੋਰਮੇਸ਼ਨ ਇੰਨੀ ਆਈ ਆ, ਬਾਕੀ ਡਿਟੇਲ ਲੈਣੇ ਸੀ ਪਹਿਲਾਂ।
ਤੇ ਹਮਲਾਵਰ ਕਿੰਨੇ ਕੁ ਬੰਦੇ ਸੀ ਜੀ ਉਹ?
ਹਾਂਜੀ,
ਜਿਹੜੇ ਹਮਲਾ ਕਰਨਾ ਸੀ, ਕਿੰਨੇ ਕੁ ਬੰਦੇ ਇਹਨਾਂ ਕੋਲ ਮਾਰੇ?
ਮਤਲਬ ਅਜੇ ਤਾਂ ਤਿੰਨ ਬੰਦਿਆਂ ਬਾਰੇ ਦੱਸ ਰਹੇ ਜੀ, ਬਾਕੀ ਡਿਟੇਲ ਅੱਗੇ ਪਤਾ ਲੱਗ ਜੂ ਜੀ। ਇਹ ਪ੍ਰਾਇਮਰੀ ਇਨਫੋਰਮੇਸ਼ਨ ਹੈ। ਸਾਨੂੰ ਇਹ ਆ ਵੀ ਉਹਦੀ ਮੰਮਾ ਦੇ ਵੀ ਸੱਟ ਲੱਗੀ ਹੋਈ ਆ, ਉਹਨਾਂ ਕੋਲ ਵਿਚਾਰਿਆਂ ਕੋਲੇ ਪੈਸੇ ਵੀ ਨਹੀਂ ਹੈਗੇ ਤੇ ਉਹ ਪਰਚੀਆਂ ਵਗੈਰਾ ਉਹਨਾਂ ਨੂੰ ਮਿਲ ਗਈਆਂ ਹੈਗੀਆਂ। ਤੇ ਸਾਨੂੰ ਇਹ ਵੀ ਅਸੀਂ ਟੈਸਟ ਵਗੈਰਾ ਕਰਾ ਕੇ ਜੋ ਵੀ ਆ, ਤਾਂ ਉਹਨਾਂ ਦਾ ਬੱਚਿਆਂ ਦੇ ਕੋਲੇ ਵੀ ਨਹੀਂ ਕੋਈ ਬੈਠਾ। ਉਹ ਇਸ ਤਰ੍ਹਾਂ ਇਨਸਿਕਿਉਰਿਟੀ ਫੀਲ ਕਰ ਰਹੇ ਵੀ ਸਾਡੇ ਤੇ ਕੋਈ ਇੱਥੇ ਨਾ ਹਮਲਾ ਕਰ ਜੇ। ਰਿਸ਼ਤੇਦਾਰ ਵਗੈਰਾ ਬਾਘਾ ਪੁਰਾਣੇ ਤੋਂ ਚੱਲੇ ਹੋਏ ਜੀ ਤੇ ਹੁਣ ਅਸੀਂ ਕਰ ਰਹੇ ਹਾਂ ਸਾਰਾ ਕੁਛ। ਹੁਣ ਅਸੀਂ ਵਾਰਸ ਹਾਂ, ਅਸੀਂ ਇਹਨਾਂ ਦੇ ਵਾਰਸ ਹਾਂ, ਹੁਣ ਅਸੀਂ ਹਾਂ ਜੀ।
ਠੀਕ ਹੈ।